ਮੈਂ ਤਜਵੀਜ਼ ਰੱਖਦੀ ਹਾਂ, ਅਸਲ ਦੇ ਨਿਰਯਾਤ ਨੂੰ ਉਤਸ਼ਾਹਿਤ ਕਰਨ ਦੇ ਲਈ ਇਸ ਨੂੰ 6 ਮਹੀਨੇ ਤੋਂ ਵਧਾ ਕੇ 1 ਸਾਲ ਕਰਨ ਦਾ ਤਜਵੀਜ਼ ਰੱਖਦੀ ਹਾਂ, ਜਿਸ ਨੂੰ ਜ਼ਰੂਰਤ ਪੈਣ ਤੇ ਇਸ ਨੂੰ ਅੱਗੇ ਹੋਰ 3 ਮਹੀਨਿਆਂ ਲਈ ਵਧਾਇਆ ਜਾ ਸਕਦਾ ਹੈ। ਮੈਂ ਫੀਸ ਤੋਂ ਮੁਕਤ ਹੋਰ ਵੀ ਮਦਾਂ ਨੂੰ ਸ਼ਾਮਲ ਕਰਨ ਦੀ ਤਜਵੀਜ਼ ਰੱਖਦੀ ਹਾਂ। ਚਮੜਾ ਖੇਤਰ, ਮੈਂ ਘਰੇਲੂ ਮੁੱਲ 'ਚ ਵਾਧਾ ਅਤੇ ਇਸ ਨੂੰ ਹੋਰ ਸਹੂਲਤ ਵਾਲਾ ਬਣਾਉਣ ਦੇ ਲਈ ਬਲੂ ਲੈਦਰ ਤੇ ਵੀ ਇਸ ਨੂੰ BCD ਤੇ ਪੂਰੇ ਰੂਪ ਵਿੱਚ ਛੋਟ ਦੇਣ ਦੀ ਤਜਵੀਜ਼ ਰੱਖਦੀ ਹਾਂ। ਮੈਂ ਛੋਟੇ ਸ਼ੋਧਕਾਂ ਨੂੰ ਇਸ ਨੂੰ ਥੋੜ੍ਹਾ ਜਿਹਾ ਹੋਰ ਸਹੂਲਤ ਬਣਾਉਣ ਲਈ ਕਲਸਟਰ ਲੈਦਰ ਨੂੰ 20% ਤੋਂ ਛੋਟ ਦੇਣ ਦਾ ਵੀ ਮੈਂ ਤਜਵੀਜ਼ ਰੱਖਦੀ ਹਾਂ। ਸਮੁੰਦਰੀ ਉਤਪਾਦ 'ਚ ਵੈਸ਼ਵਿਕ ਸਮੁੰਦਰੀ ਖਾਦ ਵਪਾਰ ਨੂੰ ਭਾਰਤ ਦੀ ਮੁਕਾਬਲਤਨ ਦਾ ਭਾਵਨਾ ਨੂੰ ਵਧਾਉਣ ਦੇ ਲਈ ਇਸ ਨੂੰ ਫਿਸ਼ ਪੇਸਟ ਅਤੇ ਇਹੋ ਜਿਹੇ ਹੋਰ ਉਤਪਾਦਾਂ ਦੇ ਨਿਰਯਾਤ BCD ਨੂੰ 30% ਤੋਂ ਘਟਾ ਕੇ 5% ਕਰਨ ਦੀ ਤਜਵੀਜ਼ ਰੱਖਦੀ ਹਾਂ। ਮੈਂ ਮੱਛੀਆਂ ਅਤੇ ਝੀਂਗਾ ਦਾ ਭੋਜਨ ਬਣਾਉਣ ਦੇ ਲਈ ਫਿਸ਼ ਹਾਈਡਰੋਸਿਲੇਟ ਨੂੰ BCD ਨੂੰ 15% ਤੋਂ ਘਟਾ ਕੇ 5% ਕਰਨ ਦੀ ਤਜਵੀਜ਼ ਰੱਖਦੀ ਹਾਂ। ਜੁਲਾਈ 2024 ਦੇ Budget ਦੇ ਵਿੱਚ ਦਲਹਨ ਦੇ ਲਈ ਇਸ ਨੂੰ ਵਿਕਾਸ ਨੂੰ ਉਤਸ਼ਾਹਿਤ ਕਰਨ ਦੇ ਲਈ ਇਸ ਦੀ ਮੁਰੰਮਤ ਦੇ ਲਈ ਵਿਦੇਸ਼ੀ ਮੂਲ ਦੀ ਵਸਤੂਆਂ ਨੂੰ ਨਿਰਯਾਤ ਦੀ ਸੀਮਾ ਦੇ 6 ਮਹੀਨੇ ਤੋਂ ਵਧਾ ਕੇ 1 ਸਾਲ ਕੀਤੀ ਸੀ, ਤਾਂ ਇਸ ਨੂੰ 1 ਸਾਲ ਦੇ ਲਈ ਹੋਰ ਵਧਾਇਆ ਜਾ ਸਕਦਾ ਹੈ। ਹੁਣ ਮੈਂ ਰੇਲ ਦੀਆਂ ਸਹੂਲਤਾਂ ਦੇ ਲਈ ਵੀ ਇਸ ਤੋਂ ਛੋਟ ਦੀ ਸਹੂਲਤ ਦਾ ਵੀ ਤਜਵੀਜ਼ ਰੱਖਦੀ ਹਾਂ। ਮੌਜੂਦਾ ਸਮੇਂ ਦੇ ਵਿੱਚ ਸੀਮਾ ਸ਼ੁਲਕ ਅਧੀਨਿਯਮ 1962 ਦੇ ਵਿੱਚ ਜੋ ਪ੍ਰਬੰਧਾਂ ਨੂੰ ਨਿਰਧਾਰਨ ਨੂੰ ਅੰਤਿਮ ਰੂਪ ਦੇਣ ਦੇ ਲਈ ਕਿਸੇ ਵੀ ਸਮਾਂ ਸੀਮਾ ਦੀ ਕੋਈ ਪ੍ਰਬੰਧ ਨਹੀਂ ਹੈ, ਜਿਸ ਦੇ ਵਿੱਚ ਬੇਯਕੀਨੀ ਰਹੇਗੀ ਅਤੇ ਲਾਗਤ ਵਧੂਗੀ। ਇਸ ਨੂੰ ਉੱਪਰ ਕਰਨ ਦੀ ਸਹੂਲਤ ਨੂੰ ਉਤਸ਼ਾਹਿਤ ਕਰਨ ਦੇ ਲਈ ਮੈਂ ਇਸ ਨੂੰ ਪ੍ਰੋਵੀਜ਼ਨਲ ਕਰ ਧਾਰਨ ਨੂੰ ਦੋ ਸਮੇਂ ਦੇ ਕਰਨ ਦੀ ਤਜਵੀਜ਼ ਰੱਖਦੀ ਹਾਂ, ਜਿਸ ਨੂੰ 1 ਸਾਲ ਲਈ ਵਧਾਇਆ ਜਾ ਸਕਦਾ ਹੈ। ਹੁਣ ਮੈਂ ਪ੍ਰਬੰਧ ਸ਼ੁਰੂ ਕਰਨ ਦੀ ਤਜਵੀਜ਼ ਰੱਖਦੀ ਹਾਂ, ਜਿਸ ਨੂੰ ਬਰਾਮਦ ਜਾਂ ਦਰਾਮਦ ਦਾ ਮਾਲਕ ਦੀ ਮਨਜ਼ੂਰੀ ਤੋਂ ਬਾਅਦ ਮਹੱਤਵਪੂਰਨ ਤੱਥਾਂ ਦੀ ਐਲਾਨ ਕਰ ਸਕੀਏ ਅਤੇ ਜੁਰਮਾਨੇ ਤੋਂ ਬਿਨਾਂ ਵਿਆਜ ਸਹਿਤ ਫੀਸ ਦਾ ਭੁਗਤਾਨ ਕਰ ਸਕਣ। ਇਸ ਦੇ ਸਵੈ ਇੱਛਾ ਨਾਲ ਭੁਗਤਾਨ ਨੂੰ ਉਤਸ਼ਾਹ ਮਿਲੇਗਾ ਅਤੇ ਉਹਨਾਂ ਤੇ ਲਾਗੂ ਨਹੀਂ ਹੋਗਾ ਜਿੱਥੇ ਰਾਜ ਪਹਿਲਾਂ ਹੀ ਲੇਖਾ ਪ੍ਰੀਖਿਆ ਤੇ ਕਾਰਵਾਈ ਸ਼ੁਰੂ ਕਰ ਚੁੱਕਿਆ ਹੈ। ਉਦਯੋਗਾਂ ਨੂੰ ਆਪਣੀਆਂ ਦਰਾਮਦਾਂ ਦੀ ਬਿਹਤਰ ਯੋਜਨਾ ਬਣਾਉਣ ਦੇ ਉਦੇਸ਼ ਦਾ ਨਾਲ ਮੈਂ ਸੰਗਤ ਨਿਯਮਾਂ ਦੇ ਵਿੱਚ ਇਸ ਦੇ ਅੰਤਮ ਉਪਯੋਗ ਦੇ ਵਿੱਚ ਸਮਾਂ ਸੀਮਾ 6 ਤੋਂ ਵਧਾ ਕੇ 1 ਸਾਲ ਕਰਨ ਦੀ ਤਜਵੀਜ਼ ਰੱਖਦੇ ਤੇ ਲਾਗਤ ਅਤੇ ਪੂਰਤੀ ਦੀ ਜੋ ਬੇਯਕੀਨੀ ਧਿਆਨ ਵਿੱਚ ਰੱਖਦੇ ਹੁੰਦੇ ਇਸ ਨੂੰ ਚਲਾਉਣ ਦੇ ਲਈ ਸਹੂਲਤ ਮਿਲੇਗੀ ਅਤੇ ਮਾਨਸਿਕ ਵਿਵਰਣ ਦੀ ਵਿੱਚ ਤਿਮਾਹੀ ਵੇਰਵੇ ਹੀ ਦੇਣੇ ਹੋਣਗੇ।
ਹੁਣ ਮੈਂ ਆਪਣੇ ਪ੍ਰਤੱਖ ਸਿੱਧੇ ਟੈਕਸ ਪ੍ਰਸਤਾਵਾਂ ਤੇ ਆਉਂਦੀ ਹਾਂ। ਹਕੀਕਤ ਵਿੱਚ ਮੈਂ ਵਿਕਸਿਤ ਭਾਰਤ ਲਈ ਸਾਕਾਰ ਕਰਨ ਲਈ ਮੈਂ ਟੈਕਸੇਸ਼ਨ ਦੇ ਸੁਧਾਰਾਂ ਦੇ ਨੂੰ ਮੁੱਖ ਸੁਧਾਰਾਂ ਦੇ ਤੌਰ ਤੇ ਰੇਖਾਂਕਿਤ ਕੀਤਾ ਹੈ। ਤੇ ਅਪਰਾਧਿਕ ਕਾਨੂੰਨ ਦੇ ਬਾਰੇ ਸਾਡੀ ਸਰਕਾਰ ਨੇ ਭਾਰਤੀ ਦੰਡ ਸੰਹਿਤਾ ਦੀ ਜਗ੍ਹਾ ਤੇ ਭਾਰਤੀ ਨਿਆਂ ਸੰਹਿਤਾ ਦਾ ਕਾਨੂੰਨ ਬਣਾਇਆ ਹੈ। ਮੈਨੂੰ ਇਸ ਮਾਨਯੋਗ ਸਦਨ ਤੇ ਦੇਸ਼ ਨੂੰ ਇਹ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਨਵਾਂ ਜਿਹੜਾ ਇਨਕਮ ਟੈਕਸ ਕਾਨੂੰਨ ਹੈ, ਉਹ ਨਿਆਂ ਦੇ ਇਸੇ ਭਾਵਨਾ ਨੂੰ ਅੱਗੇ ਵਧਾਏਗਾ। ਇਹ ਨਵਾਂ ਕਾਨੂੰਨ ਤੇ ਸ਼ਬਦਾਂ ਦੀ ਦ੍ਰਿਸ਼ਟੀ ਦੇ ਨਾਲ ਵਰਤਮਾਨ ਬਿੱਲ ਦੀ ਜਾਂ ਅੱਧੇ ਤੋਂ ਘੱਟ ਬੜੇ ਸਾਫ਼ ਤਰੀਕੇ ਨਾਲ ਤੇ ਡਾਇਰੈਕਟ ਹੋਏਗਾ, ਪ੍ਰਤੱਖ ਹੋਏਗਾ। ਇਹ ਟੈਕਸ ਪੇਅਰ ਤੇ ਪ੍ਰਸ਼ਾਸਨ ਲਈ ਸਮਝਣਾ ਉਹਨਾਂ ਲਈ ਆਸਾਨ ਹੋਏਗਾ, ਜਿਸ ਦੇ ਨਾਲ ਇੱਕ ਯਕੀਨੀ ਬਣਾਇਆ ਜਾਏਗਾ ਕਿ ਮੁਕੱਦਮੇਬਾਜ਼ੀ ਘੱਟ ਹੋਵੇ। ਫਿਰ ਵੀ ਸੁਧਾਰ ਕੋਈ ਮੰਜ਼ਿਲ ਨਹੀਂ ਹੈ, ਸਾਡੇ ਲੋਕਾਂ ਤੇ ਅਰਥ ਵਿਵਸਥਾ ਲਈ ਚੰਗੇ ਨਤੀਜੇ ਹਾਸਲ ਕਰਨ ਦਾ ਇੱਕ ਮਾਧਿਅਮ ਹੈ ਤੇ ਇਸ ਵਾਸਤੇ ਪ੍ਰਕਿਰਿਆ ਬਣਾਉਣ ਦੀ ਲੋੜ ਪੈਂਦੀ ਹੈ। ਮੈਂ ਇੱਕ ਪੰਜਵਾਂ ਜਿਹੜਾ 542 ਨੰਬਰ ਸ਼ਲੋਕ ਵਿੱਚ ਦੱਸਿਆ ਹੈ, ਜਿਹੜਾ ਕਿ ਇਸ ਤਰ੍ਹਾਂ ਹੈ, ਜਿਸ ਤਰ੍ਹਾਂ ਕਿ ਜਿੰਦਾ ਪ੍ਰਾਣੀ ਬਾਰਿਸ਼ ਦੀ ਉਮੀਦ ਵਿੱਚ ਜਿੰਦਾ ਹੈ, ਉਸ ਤਰ੍ਹਾਂ ਹੀ ਸ਼ਹਿਰੀ ਜਿਹੜੇ ਹਨ ਸੁਸ਼ਾਸਨ ਦੀ ਉਮੀਦ ਵਿੱਚ ਜਿੰਦੇ ਹਨ। ਸਾਡੀ ਸਰਕਾਰ ਇਸ ਗੱਲ ਲਈ ਵਚਨਬੱਧ ਹੈ ਕਿ ਜ਼ਮੀਨੀ ਹਕੀਕਤ ਤੇ ਪੈਨੀ ਨਜ਼ਰ ਰੱਖਦਿਆਂ ਹੋਇਆਂ ਤੇ ਹਾਲਾਤ ਦਾ ਜਾਇਜ਼ਾ ਲੈਂਦੇ ਹੋਏ ਉਚਿਤ ਪ੍ਰਕਿਰਿਆ ਅਪਣਾਈ ਜਾਏ ਤੇ ਇਹਦੇ ਨਾਲ ਹੀ ਰਾਸ਼ਟਰ ਨਿਰਮਾਣ ਲਈ ਸਾਡੇ ਕੋਸ਼ਿਸ਼ ਦੇ ਨਾਲ ਨਾਲ ਇੱਕ ਸੰਤੁਲਨ ਵੀ ਬਣਾਇਆ ਜਾ ਸਕੇ। ਇਹ ਜਿਹੜੇ ਉਪਰਾਲੇ ਹਨ, ਇਸ ਚੀਜ਼ ਦਾ ਵੇਰਵਾ ਦੇਣਗੇ ਕਿ ਪ੍ਰਧਾਨ ਮੰਤਰੀ ਮੋਦੀ ਜੀ ਦੀ ਅਗਵਾਈ ਵਿੱਚ ਸਾਡੀ ਸਰਕਾਰ ਨੇ ਸ਼ਹਿਰੀਆਂ ਦੇ ਲਈ ਉਹਨਾਂ ਦੀ ਲੋੜਾਂ ਨੂੰ ਸਮਝਣ ਲਈ। ਮੈਂ ਦੁਬਾਰਾ ਇਸ ਗੱਲ ਨੂੰ ਰਿਪੀਟ, ਦੁਹਰਾਨੀ ਹਾਂ ਕਿ ਇਹ ਉਪਰਾਲੇ ਇਸ ਗੱਲ ਦਾ ਵੇਰਵਾ ਦੇਣਗੇ ਕਿ ਪ੍ਰਧਾਨ ਮੰਤਰੀ ਜੀ ਮੋਦੀ ਦੇ ਅਗਵਾਈ ਵਿੱਚ ਸਾਡੀ ਸਰਕਾਰ ਨੇ ਸ਼ਹਿਰੀਆਂ ਦੀ ਜਿਹੜੀ ਜ਼ਰੂਰਤਾਂ ਨੂੰ ਸਮਝਣ ਲਈ ਤੇ ਉਹਦੇ ਬਾਰੇ ਵਿੱਚ ਸੰਬੋਧਨ ਕਰਨ ਲਈ ਕਿਸ ਤਰੀਕੇ ਦੇ ਕਦਮ ਚੁੱਕੇ ਗਏ। ਮੇਰੇ ਟੈਕਸ ਪ੍ਰਪੋਜ਼ਲ ਇਸੇ ਭਾਵ ਦੇ ਨਾਲ ਪ੍ਰੇਰਿਤ ਹਨ। ਮੇਰੇ ਮਕਸਦ ਇਹ ਹੈ, ਮੱਧ ਵਰਗ ਤੇ ਖਾਸ ਧਿਆਨ ਦਿੰਦਿਆਂ ਹੋਇਆਂ ਤੇ ਵਿਅਕਤੀਗਤ ਆਮਦਨ ਕਰ ਸੁਧਾਰ, ਮੁਸ਼ਕਲਾਂ ਨੂੰ ਘੱਟ ਕਰਨ ਲਈ ਉਹਨੂੰ ਯੁਕਤੀ ਸੰਗਤ ਬਣਾਉਣਾ, ਸਵੈਛਿਕ ਅਨੁਪਾਲਨ ਨੂੰ ਪ੍ਰੋਤਸਾਹਿਤ ਕਰਨਾ, ਅਨੁਪਾਲਨ ਦੇ ਬੋਝ ਨੂੰ ਘੱਟ ਕਰਨਾ, ਕੰਮ ਕਰਨ ਦੀ ਸੌਖ ਤੇ ਵਿਅਕਤੀਗਤ ਆਮਦਨ ਕਰ ਦੇ ਬਾਰੇ ਮੈਂ ਅਖੀਰ ਵਿੱਚ ਆਪਣੀ ਤਜਵੀਜ਼ ਰੱਖਾਂਗੀ। ਮੁਸ਼ਕਿਲਾਂ ਨੂੰ ਘੱਟ ਕਰਨ ਲਈ ਤੇ ਇਹਨੂੰ ਤਰਕ ਸੰਗਤ ਬਣਾਉਣ ਲਈ ਮੈਂ TDS ਦੀ ਦਰਾਂ ਤੇ ਸੰਖਿਆ ਨੂੰ ਯੁਕਤੀ ਸੰਗਤ ਬਣਾਉਣ ਦਾ ਕੋਸ਼ਿਸ਼ ਕਰਦੀ ਹਾਂ। ਇਸ ਦੇ ਲਈ ਬਿਹਤਰ ਸਪਸ਼ਟਤਾ ਤੇ ਇਕਰੂਪਤਾ ਲਈ TDS ਲਈ ਰਕਮ ਦੀ ਸੀਮਾ ਵਧਾਈ ਜਾ ਰਹੀ ਹੈ। ਸੀਨੀਅਰ ਸਿਟੀਜ਼ਨ ਲਈ ਵਿਆਜ ਦਰ ਤੇ 50,000 ਤੋਂ ਵਧਾ ਕੇ ਦੁੱਗਣੀ ਕਰਕੇ 1 ਲੱਖ ਰੁਪਏ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਕਿਰਾਏ ਦੇ ਉੱਪਰ TDS ਜਿਹੜਾ ਸਾਲਾਨਾ ਸੀਮਾ ਹੈ, 2.4% ਤੋਂ ਵਧਾ ਕੇ 6 ਲੱਖ ਕਰ ਦਿੱਤੀ ਗਈ ਹੈ। ਇਸ ਦੇ ਨਾਲ TDS ਜਿਹੜੇ ਕੱਟਣ ਵਾਲੇ ਦੇ ਲੈਣ ਦੇਣ ਦੀ ਸੰਖਿਆ ਵਿੱਚ ਵੀ ਭਾਰੀ ਕਮੀ ਆਏਗੀ ਅਤੇ ਭੁਗਤਾਨ ਹਾਸਲ ਕਰਨ ਵਾਲੇ ਜਿਹੜੇ ਛੋਟੇ ਟੈਕਸ ਪੇਅਰ, ਉਹ ਉਹਨਾਂ ਨੂੰ ਫਾਇਦਾ ਮਿਲੇਗਾ। ਭਾਰਤੀ ਰਿਜ਼ਰਵ ਬੈਂਕ ਦੀ ਜਿਹੜੀ ਉਦਾਰੀਕ੍ਰਿਤ ਸੰਪ੍ਰੇਸ਼ਣ ਸਕੀਮ ਹੈ, ਉਹਦੇ ਤਹਿਤ ਧਨ ਭੇਜਣ ਤੇ ਉਸ ਸੀਮਾ ਨੂੰ ਵੀ 5 ਲੱਖ ਤੋਂ ਵਧਾ ਕੇ 10 ਲੱਖ ਕਰ ਦਿੱਤਾ ਗਿਆ ਹੈ। ਮੈਂ ਸਿੱਖਿਆ ਦੇ ਪ੍ਰਯੋਜਨ ਲਈ ਕੁੱਲ ਪੈਸਾ ਭੇਜਣ ਦੀ ਜਿਹੜਾ TDS ਹੈ, ਉਸ ਨੂੰ ਹਟਾਉਣ ਦੀ ਵੀ ਤਜਵੀਜ਼ ਕਰਦੀ ਹਾਂ, ਜਿੱਥੇ ਅਜਿਹੇ ਧਨ ਭੇਜਣਾ ਜਿਹੜਾ ਹੋਏਗਾ, ਮਾਲ ਵਿਕਰੀ ਤੇ ਕਿਸੇ ਵੀ ਲੈਣ ਦੇਣ ਦੇ ਉੱਪਰ TDS ਤੇ TCS ਦੋਨੋਂ ਲਾਗੂ ਹਨ। ਉਸ ਦੀ ਪਾਲਣਾ ਦੇ ਬਾਰੇ ਜਿਹੜੀ ਜੁੜੀਆਂ ਹੋਈਆਂ ਮੁਸ਼ਕਿਲਾਂ ਤੋਂ ਬਚਣ ਲਈ ਮੈਂ TCS ਨੂੰ ਹਟਾਉਣ ਦੀ ਤਜਵੀਜ਼ ਕਰਦੀ ਹਾਂ। ਮੈਂ ਇਹ ਵੀ ਤਜਵੀਜ਼ ਕਰਦੀ ਹਾਂ ਕਿ ਹੁਣ ਕੁਝ ਕਟੌਤੀ ਦੇ ਪ੍ਰਾਵਧਾਨ ਸਿਰਫ ਗੈਰ ਪੈਨ ਮਾਮਲਿਆਂ ਤੇ ਹੀ ਲਾਗੂ ਹੋਣਗੇ। ਇਹ ਜੁਲਾਈ 24 ਵਿੱਚ ਜਿਹੜੇ ਸਟੇਟਮੈਂਟ ਰਿਟਰਨ ਭੇਜਣ ਦੀ ਤੱਕ ਜਿਹੜਾ TDS ਨੂੰ ਗੈਰ ਅਪਰਾਧਿਕ ਕਰ ਦਿੱਤਾ ਗਿਆ ਸੀ, ਮੈਂ ਇਸ ਪ੍ਰਸਤਾਵ ਨੂੰ ਦੁਹਰਾਉਣ ਲਈ ਵੀ ਇਸੇ ਛੂਟ ਦਾ ਪ੍ਰਾਵਧਾਨ ਕਰਨ ਦੀ ਤਜਵੀਜ਼ ਕਰਦੀ ਹਾਂ। ਮਾਨਯੋਗ ਪ੍ਰਧਾਨ ਮੰਤਰੀ ਜੀ ਦੇ ਅਗਵਾਈ ਵਿੱਚ ਸਾਡੀ ਸਰਕਾਰ ਸਭ ਦਾ ਸਾਥ, ਸਭ ਦਾ ਵਿਕਾਸ, ਸਭ ਦਾ ਵਿਸ਼ਵਾਸ ਤੇ ਸਭ ਦਾ ਪ੍ਰਯਾਸ ਦੇ ਮੰਤਰ ਦੇ ਨਾਲ ਇਹ ਵਿਸ਼ਵਾਸ ਰੱਖਦੀ ਹੈ। ਇਸ ਦੇ ਮੁਤਾਬਿਕ ਅਸੀਂ ਉਨ ਕਰ ਦਾਤਾਵਾਂ ਦੇ ਸਵੈਛਿਕ ਪਾਲਣ ਦੀ 2022-23 ਨੂੰ ਦੀ ਸਹੂਲਤ ਵੀ ਲੈ ਕੇ ਆਏ, ਜਿਨ੍ਹਾਂ ਨੇ ਸਹੀ ਆਮਦਨ ਦੇਣ ਦੀ ਵਿੱਚ ਕੁਝ ਚੂਕ ਕੀਤੀ ਹੋਵੇ। ਕਰੀਬ 90 ਲੱਖ ਕਰਦਾਤਾਵਾਂ ਨੇ ਵਾਧੂ ਟੈਕਸ ਦਾ ਭੁਗਤਾਨ ਕਰਦਿਆਂ ਹੋਏ ਆਪਣੀ ਆਮਦਨੀ ਨੂੰ ਵੀ ਅਪਡੇਟ ਕੀਤਾ ਹੈ। ਇਸ ਵਿਸ਼ਵਾਸ ਨੂੰ ਅੱਗੇ ਵਧਾਉਂਦਿਆਂ ਹੋਇਆਂ ਮੈਂ ਕਿਸੇ ਵੀ ਟੈਕਸ ਅਸੈਸਮੈਂਟ ਸਾਲ ਦੀ ਅਪਡੇਟਿਡ ਰਿਟਰਨ ਨੂੰ ਜਿਹੜੀ ਸੀਮਾ ਹੈ, ਉਹਨੂੰ ਮੌਜੂਦਾ 2 ਸਾਲ ਤੋਂ ਵਧਾ ਕੇ 4 ਸਾਲ ਕਰਨ ਦੀ ਤਜਵੀਜ਼ ਕਰਦੀ ਹਾਂ।
ਮੈਂ ਇਹ ਵੀ ਤਜਵੀਜ਼ ਕਰਦੀ ਹਾਂ ਕਿ ਛੋਟੇ ਜਿਹੜੇ ਧਰਮਾਰਥ ਸੰਸਥਾਨ ਹਨ, ਉਹਨਾਂ ਦੇ ਰਜਿਸਟ੍ਰੇਸ਼ਨ ਨੂੰ ਉਹਨੂੰ 5 ਸਾਲ ਤੋਂ 10 ਸਾਲ ਕਰਕੇ ਅਜਿਹੀ ਸੰਸਥਾਵਾਂ ਦੇ ਉਹਨਾਂ ਦੇ ਜਿਹੜੇ ਪਾਲਣ ਸੰਬੰਧੀ ਬੋਝ ਨੂੰ ਘੱਟ ਕਰਨ ਦੀ ਤਜਵੀਜ਼ ਕਰਦੀ ਹਾਂ। ਇਹ ਵੀ ਤਜਵੀਜ਼ ਕੀਤੀ ਜਾਂਦੀ ਹੈ ਕਿ ਧਰਮਾਰਥ ਅਦਾਰਿਆਂ ਵੱਲੋਂ ਜਿਹੜੇ ਪਹਿਲੇ ਆਵੇਦਨ ਪੱਤਰ ਹਨ, ਉਹਨਾਂ ਨੂੰ ਛੋਟੀ ਛੂਟ ਦੇ ਕੋਈ ਗੰਭੀਰ ਨਤੀਜੇ ਨਾ ਹੋਣ। ਇਸ ਵਕਤ ਜਿਹੜੇ ਕਰਦਾਤਾ ਹਨ, ਉਹ ਸ਼ਰਤਾਂ ਨੂੰ ਪੂਰਾ ਕਰਕੇ ਹੀ ਆਪਣੇ ਪ੍ਰੋਪਰਾਈਟਰਸ਼ਿਪ ਵਾਲੇ ਉਹਦੇ ਨਿਲ ਸਟੇਟਮੈਂਟ ਦਾ ਦਾਅਵਾ ਕਰ ਸਕਦੇ ਹਨ। ਕਰਦਾਤਾਵਾਂ ਨੂੰ ਥੋੜ੍ਹੀ ਜਿਹੀ ਮੁਸ਼ਕਲਾਂ ਨੂੰ ਦੇਖਦੇ ਹੋਏ ਬਿਨਾਂ ਸ਼ਰਤ ਅਜਿਹੀ ਦੋ ਸੰਪਤੀਆਂ ਦੇ ਲਾਭ ਦੀ ਇਜਾਜ਼ਤ ਦੀ ਵੀ ਮੈਂ ਤਜਵੀਜ਼ ਕਰਦੀ ਹਾਂ। ਮੈਂ ਅੰਤਰਣ ਮੁੱਲ ਦੀ ਪ੍ਰਕਿਰਿਆ ਨੂੰ ਵੀ ਕਾਰਗਰ ਬਣਾਉਣ ਲਈ ਤੇ ਵਾਰਸ਼ਿਕ ਜਾਂਚ ਦੇ ਵਿਕਲਪ ਨੂੰ ਲਈ 3 ਸਾਲ ਦੀ ਅੰਤਰਰਾਸ਼ਟਰੀ ਲੈਣ ਦੇਣ ਦੇ ਮਾਮਲਿਆਂ ਵਿੱਚ ਮੁੱਲ ਨਿਰਧਾਰਨ ਕਰਨ ਲਈ ਇੱਕ ਯੋਜਨਾ ਸ਼ੁਰੂ ਕਰਨ ਦੀ ਤਜਵੀਜ਼ ਕਰਦੀ ਹਾਂ। ਇਹ ਯੋਜਨਾ ਸਰਵੋਤਮ ਵੈਸ਼ਵਿਕ ਪੱਧਤੀ ਦੇ ਅਨੁਰੂਪ ਹੋਏਗੀ। ਅੰਤਰ ਜਿਹੜੇ ਟੈਕਸੇਸ਼ਨ ਵਿਵਾਦਾਂ ਨੂੰ ਘੱਟ ਕਰਨ ਲਈ ਔਰ ਨੂੰ ਯਕੀਨੀ ਬਣਾਏ ਰੱਖਣ ਲਈ ਇਸ ਨਿਯਮਨ ਦੇ ਦਾਇਰੇ ਵਿੱਚ ਵੀ ਵਿਸਤਾਰ ਕੀਤਾ ਜਾ ਰਿਹਾ ਹੈ। ਵਰਤਮਾਨ ਵਿੱਚ ਬਹੁਤ ਸਾਰੇ ਵਰਿਸ਼ਠ ਤੇ ਬਹੁਤ ਵੈਰੀ ਸੀਨੀਅਰ ਸਿਟੀਜ਼ਨ ਜਿਹੜੇ ਉਹਨਾਂ ਦੇ ਬਹੁਤ ਪੁਰਾਣੇ NSS ਖਾਤੇ ਹਨ, ਕਿਉਂਕਿ ਅਜਿਹੇ ਖਾਤਿਆਂ ਵਿੱਚ ਹੁਣ ਕੋਈ ਵਿਆਜ ਨਹੀਂ ਮਿਲਦਾ। ਇਸ ਲਈ ਮੈਂ 29 ਅਗਸਤ 2024 ਨੂੰ ਜਾਂ ਉਸ ਤੋਂ ਪਹਿਲੇ ਜਿਹੜੇ ਵਿਅਕਤੀਆਂ ਵੱਲੋਂ ਜਿਹੜੇ ਰਾਸ਼ਟਰੀ ਬਚਤ ਸਕੀਮ ਵਿੱਚ ਜਿਹੜੇ ਨਿਕਾਸੀ ਕਰਨ ਤੇ ਹੈ, ਮੈਂ ਉਹਦੀ ਵੀ ਘੋਸ਼ਣਾ ਕਰਦੀ ਹਾਂ। ਇਹ ਜਿਹੜੇ ਵਾਤਸલ્ਯ ਖਾਤੇ ਹਨ, ਅਜਿਹੀ ਵਿਵਸਥਾ ਦੀ ਤਜਵੀਜ਼ ਕਰਦੀ ਹਾਂ, ਜਿਸ ਤਰ੍ਹਾਂ ਕਿ ਸਮੱਗਰ ਸੀਮਾ ਦੇ ਤਹਿਤ ਇਹ ਸਮਾਨ ਆਮ ਤੌਰ ਤੇ NPS ਖਾਤਿਆਂ ਲਈ ਹੈ। ਜੁਲਾਈ 2024 ਵਿੱਚ ਮੇਰੇ ਭਾਸ਼ਣ ਵਿੱਚ ਮੈਂ ਵਚਨ ਦਿੱਤਾ ਸੀ ਕਿ ਜਿਹੜੇ ਅਪੀਲੀ ਆਦੇਸ਼ ਨੂੰ ਪ੍ਰਭਾਵੀ ਕਰਨ ਲਈ ਸਾਰੇ ਪ੍ਰਕਿਰਿਆਵਾਂ ਨੂੰ ਪਿਛਲੇ ਅਗਲੇ 2 ਸਾਲਾਂ ਵਿੱਚ ਉਹਨਾਂ ਨੂੰ ਕਾਗਜ਼ ਰਹਿਤ ਕੀਤਾ ਜਾਏਗਾ। ਮੈਨੂੰ ਇਹ ਘੋਸ਼ਣਾ ਕਰਦਿਆਂ ਖੁਸ਼ੀ ਹੁੰਦੀ ਹੈ ਕਿ ਡਿਜੀਟਲ ਕਰਨ ਦੀ ਪ੍ਰਕਿਰਿਆ ਕੀਤੀ ਜਾ ਰਹੀ ਹੈ। 2 ਜੁਲਾਈ 2024 ਵਿੱਚ ਅਸੀਂ ਅਪੀਲ ਵਿੱਚ ਪੈਂਡਿੰਗ ਲੰਬੇ ਵਿਵਾਦ ਦੇ ਹੱਲ ਲਈ ਵਿਵਾਦ ਤੇ ਵਿਸ਼ਵਾਸ ਸਕੀਮ ਲੈ ਕੇ ਆਏ ਸੀ। ਇਸ ਸਕੀਮ ਨੂੰ ਬੜੀ ਚੰਗਾ ਪ੍ਰਤੀਕਰਮ ਮਿਲਿਆ ਹੈ। ਲਗਭਗ 35,000 ਕਰਦਾਤਾਵਾਂ ਨੇ ਆਪਣੇ ਵਿਵਾਦਾਂ ਦੇ ਸਮਾਧਾਨ ਲਈ ਇਸ ਸਕੀਮ ਦਾ ਫਾਇਦਾ ਚੁੱਕਣ ਦਾ ਪ੍ਰਸਤਾਵ ਕੀਤਾ ਹੈ। ਨਿਵੇਸ਼ ਅਤੇ ਰੋਜ਼ਗਾਰ ਵਧਾਉਣ ਲਈ ਮੇਰੇ ਕੋਲ ਕੁਝ ਪ੍ਰਸਤਾਵ ਹਨ। ਇਹ ਮੈਂ ਉਹਨਾਂ ਜਿਹੜੇ ਅਨਿਵਾਸੀ ਹਨ, ਉਹਨਾਂ ਲਈ ਟੈਕਸੇਸ਼ਨ ਪਰਿਕਲਪਨਾ ਦਾ ਪ੍ਰਸਤਾਵ ਕੀਤਾ ਜਾਂਦਾ ਹੈ, ਜਿਹੜੇ ਕਿ ਅਨਿਵਾਸੀ ਕੰਪਨੀਆਂ ਨੂੰ ਦੀ ਨੁਮਾਇੰਦਗੀ ਕਰਦੇ ਹਨ, ਜਿਹੜੇ ਕਿ ਇਲੈਕਟ੍ਰੋਨਿਕ ਨਿਰਮਾਣ ਸੁਵਿਧਾ ਸਥਾਪਿਤ ਅਤੇ ਸੰਚਾਲਿਤ ਕਰਦੇ ਹਨ। ਉਹਦੇ ਇਲਾਵਾ ਮੈਂ ਕੁੱਲ ਉਹਨਾਂ ਅਨਿਵਾਸੀਆਂ ਲਈ ਜਿਹੜੀ ਟੈਕਸੇਸ਼ਨ ਨਿਸ਼ਚਿਤ ਕਰਨ ਦੀ ਇੱਕ ਮੈਂ ਖਾਸ ਹਾਰਵੈਸਟਿੰਗ ਦੀ ਤਜਵੀਜ਼ ਕਰਦੀ ਹਾਂ, ਜੋ ਕਿ ਨਿਰਧਾਰਿਤ ਟੈਕਨੋਲੋਜੀ ਘਟਨਾ ਦਾ ਨਿਰਧਾਰਨ ਕਰਦੇ ਹਨ। ਵਰਤਮਾਨ ਵਿੱਚ ਇਹ ਕਿ ਸਿਰਫ ਸਮੁੰਦਰ ਵਿੱਚ ਜਾਣ ਵਾਲੇ ਜਹਾਜ਼ਾਂ ਲਈ ਹੈ। ਦੇਸ਼ ਵਿੱਚ ਅੰਤਰਦੇਸ਼ੀ ਜਲ ਆਵਾਜਾਈ ਨੂੰ ਵਧਾਵਾ ਦੇਣ ਲਈ ਮੌਜੂਦਾ ਟਨ ਭਾਰ ਕਰ ਸਕੀਮ ਦੇ ਫਾਇਦਿਆਂ ਨੂੰ ਭਾਰਤ ਜਲ ਯਾਨ ਕਾਨੂੰਨ 21 ਦੇ ਤਹਿਤ ਰਜਿਸਟਰਡ ਕਰ ਅੰਤਰਦੇਸ਼ੀ ਜਲ ਯਾਨਾਂ ਲਈ ਵੀ ਮੈਂ ਪ੍ਰਸਤਾਵ ਕਰਦੀ ਹਾਂ। ਅਸੀਂ ਭਾਰਤੀ ਸਟਾਰਟਅਪ ਨੂੰ ਸਹਾਇਤਾ ਜਾਰੀ ਰੱਖ ਰਹੇ ਹਾਂ। ਮੈਂ 5 ਸਾਲਾਂ ਤੱਕ ਇਸ ਦਾ ਵਿਸਤਾਰ ਕਰਨ ਦਾ ਵੀ ਤਜਵੀਜ਼ ਕਰਦੀ ਹਾਂ, ਤਾਂ ਕਿ ਸਟਾਰਟਅਪ ਨੂੰ ਮਿਲ ਰਹੇ ਫਾਇਦਿਆਂ ਨੂੰ 1/4/2030 ਤੋਂ ਪਹਿਲਾਂ ਉਹਨਾਂ ਨੂੰ ਨਿਗਮਿਤ ਹੋਣ ਤੱਕ ਸਟਾਰਟਅਪ ਨੂੰ ਫਾਇਦਾ ਮਿਲ ਸਕੇ। ਇਹ IFSC ਵਿੱਚ ਵਾਧੂ ਕਾਰਜਕਲਾਪਾਂ ਨੂੰ ਆਕਰਸ਼ਿਤ ਕਰਨ ਲਈ ਮੈਂ ਹੋਰ ਗੱਲਾਂ ਦੇ ਨਾਲ ਨਾਲ ਇੱਕ ਬੀਮਾ ਦਫ਼ਤਰਾਂ ਤੇ ਵੈਸ਼ਵਿਕ ਕੰਪਨੀਆਂ ਦੇ ਉਹਨਾਂ ਦੇ ਟ੍ਰੈਜ਼ਰੀ ਕੇਂਦਰਾਂ ਲਈ ਖਾਸ ਫਾਇਦਿਆਂ ਦਾ ਵੀ ਮੈਂ ਪ੍ਰਸਤਾਵ ਕਰ ਰਹੀ ਹਾਂ। ਇਹਦੇ ਇਲਾਵਾ IFSC ਵਿੱਚ ਸ਼ੁਰੂ ਕਰਨ ਲਈ ਨਿਰਣਾਇਕ ਤਾਰੀਖ ਨੂੰ ਲਾਭ ਫਾਇਦਾ ਦਾ ਦਾਅਵਾ ਕਰਨ ਨੂੰ 5 ਸਾਲ ਤੋਂ ਵਧਾ ਕੇ 31/3/2030 ਤੱਕ ਕਰ ਦਿੱਤਾ ਗਿਆ ਹੈ। ਸ਼੍ਰੇਣੀ 1 ਤੇ 2 ਵਿੱਚ ਆਮਦਨ ਕਰਨ ਅਤੇ ਅਜਿਹੇ ਖੇਤਰਾਂ ਲਈ ਨਿਵੇਸ਼ ਕਰਨ ਲਈ ਮੈਂ ਇਹਨਾਂ ਯੂਨਿਟਸ ਨੂੰ ਸਿਕਿਉਰਿਟੀ ਤੋਂ ਫਾਇਦੇ ਮਿਲਣ ਵਾਸਤੇ ਉਸ ਨੂੰ ਯਕੀਨੀ ਬਣਾਉਣ ਦਾ ਪ੍ਰਸਤਾਵ ਕਰਦੀ ਹਾਂ। ਸੋ ਜਿਹੜੇ ਸਾਰਵਜਨਿਕ ਪੈਨਸ਼ਨ ਨਿਧੀ ਅਤੇ ਸੰਰਚਨਾ ਦੇ ਖੇਤਰ ਵਿੱਚ ਵਿੱਤ ਪੋਸ਼ਣ ਨੂੰ ਵਧਾਉਣ ਲਈ ਮੈਂ ਨਿਵੇਸ਼ ਦੀ ਤਰੀਕ ਨੂੰ 5 ਸਾਲ ਤੋਂ ਵਧਾ ਕੇ 21 ਮਾਰਚ 2030 ਤੱਕ ਵਧਾਉਣ ਦਾ ਵੀ ਪ੍ਰਸਤਾਵ ਕਰਦੀ ਹਾਂ। ਜਿਹੜਾ ਵਿਅਕਤੀਗਤ ਮੱਧ ਵਰਗ ਤੇ ਧਿਆਨ ਦਿੰਦੇ ਹੋਏ ਵਿਅਕਤੀਗਤ ਆਮਦਨ ਕਰ ਸੁਧਾਰ, ਵਿਕਸਿਤ ਭਾਰਤ ਦੀ ਤਰਫ ਸਾਡੀ ਯਾਤਰਾ ਤੇ ਲੋਕ ਸਾਡੇ ਮੁੱਖ ਸਹਾਇਕ ਥੰਮ੍ਹ ਹਨ। ਮੱਧ ਵਰਗ ਭਾਰਤ ਦੇ ਵਿਕਾਸ ਲਈ ਸ਼ਕਤੀ ਪ੍ਰਦਾਨ ਕਰਦਾ ਹੈ। ਪ੍ਰਧਾਨ ਮੰਤਰੀ ਮੋਦੀ ਜੀ ਦੀ ਅਗਵਾਈ ਵਿੱਚ ਸਰਕਾਰ ਨੇ ਰਾਸ਼ਟਰ ਨਿਰਮਾਣ ਲਈ ਮੱਧਮ ਵਰਗ ਦੀ ਸ਼ਲਾਘਾਯੋਗ ਭੂਮਿਕਾ ਤੇ ਸਮਰੱਥਾ ਤੇ ਹਮੇਸ਼ਾ ਵਿਸ਼ਵਾਸ ਜਤਾਇਆ ਹੈ। ਇਹਦੇ ਯੋਗਦਾਨ ਨੂੰ ਦੇਖਦੇ ਹੋਇਆਂ ਅਸੀਂ ਉਹਨਾਂ ਦੇ ਟੈਕਸ ਦੇ ਭਾਰ ਨੂੰ ਵਕਤ-ਵਕਤ ਤੇ ਘੱਟ ਕੀਤਾ ਹੈ। 2014 ਤੋਂ ਬਾਅਦ ਉਹਨੂੰ ਸ਼ੂਨਯ ਵਾਲੀ ਸਲੈਬ ਨੂੰ ਵਧਾ ਕੇ 5 ਲੱਖ ਤੱਕ ਕਰ ਦਿੱਤਾ ਗਿਆ ਸੀ। 2019 ਵਿੱਚ ਵਧਾ ਕੇ 5 ਲੱਖ ਕਰ ਦਿੱਤਾ ਗਿਆ। 2023 ਵਿੱਚ 7 ਲੱਖ ਕਰ ਦਿੱਤਾ ਗਿਆ। ਇਹ ਮੱਧ ਵਰਗ ਦੇ ਟੈਕਸ ਕਰਦਾਤਾਵਾਂ ਤੇ ਸਾਡੀ ਸਰਕਾਰ ਦੇ ਵਿਸ਼ਵਾਸ ਨੂੰ ਦਰਸਾਉਂਦਾ ਹੈ। ਹੁਣ ਮੈਨੂੰ ਖੁਸ਼ੀ ਹੋ ਰਹੀ ਹੈ ਕਿ ਨਵੀਂ ਕਰ ਵਿਵਸਥਾ ਦੇ ਤਹਿਤ 12 ਲੱਖ ਰੁਪਏ ਤੱਕ ਦੀ ਆਮਦਨੀ ਅਰਥਾਤ ਜਿਹੜੀ ਖਾਸ ਦਰ ਹੈ, ਉਹ 1 ਲੱਖ ਫੀਸ ਹਰ ਮਹੀਨੇ ਤੇ ਕੋਈ ਵੀ ਟੈਕਸ ਨਹੀਂ ਹੋਏਗਾ।
ਇਸ ਲਈ 1 ਲੱਖ ਰੁਪਏ ਖਾਸ ਵਿਕਾਸ ਦੇ ਪੂੰਜੀਗਤ ਲਾਭ ਨੂੰ ਛੱਡ ਕੇ ਜਿਹੜੇ ਨਵੀਂ ਵਿਵਸਥਾ ਹੈ ਤੇ ਉਹਦੀ ਜਿਹੜੀ ਸੀਮਾ ਹੈ, ਉਹ 12.75 ਲੱਖ ਦੀ ਹੋਏਗੀ ਵੇਤਨ ਲੈਣ ਵਾਲਿਆਂ ਦੀ, ਜਿਹਨਾਂ ਲਈ 75 ਦੀ ਮਾਨਕ ਕਟੌਤੀ ਹੈ। ਸਾਰੇ ਕਰਦਾਤਾਵਾਂ ਨੂੰ ਫਾਇਦਾ ਦੇਣ ਲਈ ਸਭ ਸ਼੍ਰੇਣੀਆਂ ਵਿੱਚ ਸਲੈਬ ਅਤੇ ਦਰਾਂ ਵਿੱਚ ਤਬਦੀਲੀ ਕੀਤੀ ਜਾ ਰਹੀ ਹੈ। ਨਵੀਂ ਸੰਰਚਨਾ ਮੱਧ ਵਰਗ ਦੇ ਟੈਕਸ ਨੂੰ ਕਾਫੀ ਘੱਟ ਕਰੇਗੀ ਅਤੇ ਘਰੇਲੂ ਉਦਯੋਗ ਅਤੇ ਬਚਤ ਅਤੇ ਨਿਵੇਸ਼ ਨੂੰ ਅੱਗੇ ਵਧਾਏਗੀ। ਉਹਨਾਂ ਨੂੰ ਜ਼ਿਆਦਾ ਰਾਸ਼ੀ ਉਪਲਬਧ ਹੋਏਗੀ। ਮੈਂ ਨਵੀਂ ਕਰ ਵਿਵਸਥਾ ਵਿੱਚ ਇਸ ਹੇਠ ਲਿਖੇ ਹਿਸਾਬ ਤੇ ਮੈਂ ਸੰਸ਼ੋਧਨ ਕਰਨ ਦੀ ਤਜਵੀਜ਼ ਕਰਦੀ ਹਾਂ। 0 ਤੋਂ 4 ਲੱਖ ਰੁਪਏ 0, 4 ਤੋਂ 8 ਲੱਖ ਰੁਪਏ 5%, 8 ਲੱਖ ਤੋਂ 12 ਲੱਖ ਤੱਕ 10%, 10 ਤੋਂ 12 ਲੱਖ ਤੱਕ 15%, 16 ਤੋਂ 20 ਲੱਖ ਤੱਕ 20%, 20 ਤੋਂ 24 ਲੱਖ ਤੱਕ 25%, 24 ਲੱਖ ਤੋਂ ਅਧਿਕ ਜ਼ਿਆਦਾ 30% ਤੇ ਜਿਹੜੇ 12 ਲੱਖ ਤੱਕ ਦੀ ਆਮਦਨ ਵਾਲੇ ਕਰਦਾਤਾਵਾਂ ਨੂੰ ਖਾਸ ਆਮਦਨ ਕਰ ਦਰ ਨੂੰ ਛੱਡ ਕੇ, ਜਿਸ ਤਰ੍ਹਾਂ ਕਿ ਕੈਪੀਟਲ ਗੇਨ ਹੈ, ਜਾਂ ਮੈਂ ਦੁਬਾਰਾ ਪੜ੍ਹਦੀ ਹਾਂ, 12 ਲੱਖ ਤੱਕ ਦੀ ਆਮਦਨ ਵਾਲੇ ਕਰਦਾਤਾਵਾਂ ਲਈ ਖਾਸ ਦਰ ਨੂੰ ਛੱਡ ਕੇ, ਜਿਸ ਤਰ੍ਹਾਂ ਕਿ ਕੈਪੀਟਲ ਗੇਨ, ਜਿਹੜੀ ਸਲੈਬ ਦਰ ਵਿੱਚ ਕਟੌਤੀ ਦੇ ਕਾਰਨ ਹੋਣ ਵਾਲੇ ਲਾਭ ਦੇ ਇਲਾਵਾ ਕਰ ਵਿੱਚ ਛੋਟ ਇਸ ਤਰੀਕੇ ਨਾਲ ਦਿੱਤੀ ਜਾ ਰਹੀ ਹੈ ਕਿ ਉਹਨਾਂ ਵੱਲੋਂ ਟੈਕਸ ਦਾ ਕੋਈ ਵੀ ਭੁਗਤਾਨ ਨਹੀਂ ਕੀਤਾ ਜਾਏਗਾ। ਆਮਦਨ ਦੀਆਂ ਅਲੱਗ-ਅਲੱਗ ਦਰਾਂ ਵਿੱਚ ਸਲੈਬ ਦਰ ਵਿੱਚ ਪਰਿਵਰਤਨ ਅਤੇ ਛੋਟ ਦੇ ਉਦਾਹਰਣ ਦੇ ਨਾਲ ਦਿਖਾਇਆ ਜਾ ਸਕਦਾ ਹੈ। ਨਵੀਂ ਕਰ ਵਿਵਸਥਾ ਵਿੱਚ 12 ਲੱਖ ਤੱਕ ਦੀ ਆਮਦਨ ਵਾਲੇ ਟੈਕਸ ਵਿੱਚ 80,000 ਰੁਪਏ ਦਾ ਫਾਇਦਾ ਹੋਏਗਾ, ਜਦਕਿ ਪੁਰਾਣੀ ਕਰ ਦਰਾਂ ਦੇ ਹਿਸਾਬ ਤੇ 100% ਹੋਏਗਾ। 18 ਲੱਖ ਰੁਪਏ ਤੱਕ ਦੀ ਆਮਦਨ ਵਾਲੇ ਲੋਕਾਂ ਨੂੰ ਟੈਕਸ ਵਿੱਚ, ਜਿਹੜਾ ਕਿ 18 ਲੱਖ ਤੱਕ ਦੀ ਆਮਦਨ ਜਿਸ ਨੂੰ ਮਿਲ ਰਹੀ ਹੈ, ਉਹਨੂੰ 70,000 ਰੁਪਏ, ਜਿਹੜੀ ਪੁਰਾਣੀ ਕਰ ਦੇ ਜਿਹੜਾ ਕਿ 30% ਹੋਏਗਾ, ਉਹਦਾ ਫਾਇਦਾ ਹੋਏਗਾ। ਜਿਹੜੇ 25 ਲੱਖ ਤੱਕ ਦੇ ਆਮਦਨੀ ਨੂੰ ਵਾਲਿਆਂ ਨੂੰ 1 ਲੱਖ ਰੁਪਏ 10,000 ਰੁਪਏ ਦਾ ਫਾਇਦਾ, ਜਿਹੜਾ ਕਿ ਪੁਰਾਣੇ ਟੈਕਸ ਸਿਸਟਮ ਦੇ ਨਾਲ 25% ਫਾਇਦਾ ਹੋਏਗਾ।
ਮੇਰੇ ਜਿਹੜੇ ਟੈਕਸ ਤਜਵੀਜ਼ਾਂ ਹਨ, ਉਹ ਐਨਕਲੋਜ਼ਰ ਵਿੱਚ ਦਿੱਤੇ ਗਏ ਹਨ। ਇਹਨਾਂ ਪ੍ਰਸਤਾਵਾਂ ਦੇ ਨਤੀਜੇ ਅਨੁਸਾਰ ਪ੍ਰਤੱਖ ਟੈਕਸਾਂ ਵਿੱਚ ਲਗਭਗ 2600 ਕਰੋੜ ਰੁਪਏ ਦਾ ਤਿਆਗ ਕੀਤਾ ਜਾ ਰਿਹਾ ਹੈ। ਮਾਨਯੋਗ ਸਪੀਕਰ ਸਾਹਿਬ, ਇਹਦੇ ਨਾਲ ਹੀ ਮੈਂ ਇਸ ਬਜਟ ਨੂੰ ਸਦਨ ਦੇ ਸਾਹਮਣੇ ਰੱਖਦੀ ਹਾਂ। ਜੈ ਹਿੰਦ। ਮੱਦ ਸੰਖਿਆ 2, ਸ਼੍ਰੀਮਤੀ NirmalaSitharaman। ਸਪੀਕਰ ਸਾਹਿਬ, ਤੁਹਾਡੀ ਇਜਾਜ਼ਤ ਦੇ ਨਾਲ ਮੈਂ ਨਿਮਨਲਿਖਤ ਬਜਟ ਸਦਨ ਦੇ ਪਟਲ ਤੇ ਰੱਖਦੀ ਹਾਂ। ਇਹਦਾ ਆਰਥਿਕ ਨੀਤੀ। ਮੱਦ ਸੰਖਿਆ 3, NirmalaSitharaman ਜੀ। ਸ਼੍ਰੀਮਾਨ ਜੀ, ਮੈਂ ਤੁਹਾਡੀ ਇਜਾਜ਼ਤ ਨਾਲ ਮੈਂ ਇਹ ਪ੍ਰਸਤਾਵ ਕਰਦੀ ਹਾਂ ਕਿ ਵਿੱਤ ਵਿਧੇਇਕ 2025 ਨੂੰ ਸਦਨ ਦੇ ਸਾਹਮਣੇ ਲਿਆਇਆ ਜਾਏ, ਇਸ ਨੂੰ ਪ੍ਰਸਥਾਪਿਤ ਕਰਨ ਦੀ ਅਨੁਮਤੀ ਦਿੱਤੀ ਜਾਵੇ। ਜਿਹੜੇ ਮੈਂਬਰ ਦੇ ਪੱਖ ਵਿੱਚ ਹਨ, ਹਾਂ ਕਹਿਣ, ਵਿਰੋਧ ਵਿੱਚ ਹਨ, ਨਾ ਕਹਿਣ। ਮੇਰੇ ਵਿਚਾਰ ਵਿੱਚ ਹਾਂ ਵਾਲੇ ਦੇ ਪੱਖ ਵਿੱਚ ਹੋਇਆ, ਫੈਸਲਾ ਹਾਂ ਵਾਲੇ ਦੇ ਪੱਖ ਵਿੱਚ ਹੋਇਆ। ਇਜਾਜ਼ਤ ਦਿੱਤੀ ਜਾਂਦੀ ਹੈ।